ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨ੍ਹਾਂ ਵਾਸ, ਕੰਕਰ ਚੁਗਣ ਥਲ ਬਸਣ ਰੱਬ ਨਾ ਛੋਡਣ ਪਾਸ।
ਦੇਖੋ ਪੰਛੀ ਦੀ ਗੱਲ ਕੀਤੀ ਹੈ, ਹੁਣ ਭਾਣੇ 'ਚ ਨੇ ਸਾਰੇ ਪੰਛੀ, ਸਾਰੀਆਂ ਜੂਨਾਂ ਹੀ ਭਾਣੇ ਚੱਲਦੀਆਂ ਨੇ, ਆਦਮੀ ਆ ਕੇ ਭਾਣੇ ਤੋਂ ਬਾਹਰ ਆਉਂਦਾ। ਉਹ ਬਲਿਹਾਰੀ ਤਿੰਨ ਪੰਛੀ, ਉਹ ਸਾਡੇ ਨਾਲ ਤਾਂ ਪੰਖੀ ਵੀ ਚੰਗੇ ਨੇ, ਪੰਛੀ ਵੀ ਚੰਗੇ ਨੇ।
ਜੰਗਲ ਜਿਨ੍ਹਾਂ ਵਾਸ,
ਜੰਗਲ 'ਚ ਨਾ ਬਾਜ ਜਿਹੜੇ ਵਿਚਾਰੇ ਜੰਗਲ 'ਚ ਰਹਿੰਦੇ ਨੇ, ਦਰਖਤਾਂ ਤੇ ਸਾਰੀ ਜ਼ਿੰਦਗੀ ਗੁਜ਼ਾਰ ਲੈਂਦੇ ਨੇ। ਇਹ ਤਾਂ ਮਤਲਬ ਇਹ ਨਹੀਂ ਵੀ ਇਹ ਉਹਨਾਂ ਲੋਕਾਂ ਨੂੰ ਕਿਹਾ ਜਿਹੜੇ ਜੰਗਲ 'ਚ ਰਹਿੰਦੇ ਨੇ, ਜੋਗੀ ਸਾਧ, ਉਹਨਾਂ ਦੀ ਗੱਲ ਨਹੀਂ ਹੈ ਇਹ,
ਪੰਖੀਆਂ ਦੀ ਗੱਲ, ਪੰਖੀਆਂ ਦੀ ਗੱਲ।
ਉਹਨਾਂ ਦੀ ਵੀ ਗੱਲ ਹੈ ਚਲੋ, ਪਰ ਜੇ ਅਗਲੀ ਪੰਕਤੀ ਨਾਲ ਹੈ ਉਹਨਾਂ ਦੇ
ਕੰਕਰ ਚੁਗਣ
ਕੰਕਰ ਚੁਗਣ
ਥਲ ਵਸਣ
ਥਲ ਵਸਣ
ਥਲ ਬਸਣ,
ਰੱਬ ਨਾ ਛੋਡਣ ਪਾਸ,
ਰੱਬ ਨਾ ਛੋਡਣ ਪਾਸ ਵਾਲੀ ਗੱਲ ਹੈ। ਥੱਲੇ ਵੀ ਸੌਂਦੇ ਨੇ ਠੀਕ, ਧਰਤੀ ਤੇ ਥਲ ਬਸਣ, ਧਰਤੀ ਤੇ ਸੌਂਦੇ ਨੇ,
ਕੰਕਰ ਚੁਗਣ
ਆਹ ਪੱਥਰ ਪੁੱਥਰ ਖਾ ਲੈਂਦੇ ਨੇ, ਕੰਕਰ ਕਈ ਜਾਨਵਰ ਨੇ ਛੋਟੇ ਛੋਟੇ ਰੋੜ ਖਾਂਦੇ,
ਖਾਂਦੇ, ਹਾਂ ਖਾਂਦੇ ਰੋੜ,
ਕੰਕਰ ਚੁਗਣ ਥਲ ਬਸਣ,
ਰੱਬ ਨਾ ਛੋਡਣ,
ਰੱਬ ਨਾ ਛੋਡਣ ਪਾਸ।
ਪਰ ਹੁਕਮ ਦਾ ਸਾਥ ਨਹੀਂ ਛੱਡਦੇ, ਅੰਤਰਾਤਮਾ ਦਾ ਸਾਥ ਨਹੀਂ ਛੱਡਦੇ। ਸ਼ਰਤ ਹੈ ਉਹ ਉਹਨਾਂ ਦੇ ਬਲਿਹਾਰੀ। ਦੇਖੋ ਕੋਈ ਮੁਕਤੀ ਨਹੀਂ ਮਿਲੀ ਕਿਹਾ ਹੋਇਆ ਉਹਨਾਂ ਪੰਛੀਆਂ ਨੂੰ, ਮਿਲਿਆ ਮੁਲਿਆ ਕੁਛ ਨਹੀਂ। ਸਾਡੇ ਨਾਲ ਆਦਮੀ ਨਾਲ ਉਹ ਵੀ ਚੰਗੇ ਨੇ, ਆਦਮੀ ਨਾਲ ਚੰਗੇ ਨੇ ਉਹ, ਕੋਈ ਮੁਕਤੀ ਨਹੀਂ ਮਿਲੀ ਇਹਨਾਂ ਪੰਛੀਆਂ ਨੂੰ, ਕੋਈ ਬੈਨੀਫਿਟ ਨਹੀਂ ਹੋਇਆ ਲਿਖਿਆ ਹੋਇਆ। ਕਹਿੰਦਾ ਸਾਡੇ ਨਾਲ ਤਾਂ ਚੰਗੇ ਹੀ ਨੇ, ਕਮ ਸੇ ਕਮ ਉਹ ਆਦਮੀ ਨਾਲ ਤਾਂ ਚੰਗੇ ਨੇ ਉਹ।
ਉਹਦੇ ਗੁਣ ਦੀ ਤਾਰੀਫ ਹੋ।
ਹਾਂਜੀ, ਕਿ ਆਦਮੀ ਆਪਣੇ ਅੰਤਰਾਤਮਾ ਨਾਲ ਜੁੜਿਆ ਨਹੀਂ ਰਹਿੰਦਾ। ਰੱਬ ਦਾ ਜਿਹੜਾ ਹੈ ਨਾ ਬਸੀ ਰੱਬ ਹੈ ਲਈ ਇਹੀ ਹਿਰਦੇ 'ਚ ਵਸਦਾ ਨਾ ਰੱਬ, ਰੱਬ ਲਫ਼ਜ਼ ਵਰਤ ਰਿਹਾ ਇਹ, ਉਹਦਾ ਸਾਥ ਨਹੀਂ ਛੱਡਦੇ। ਪਾਸ ਦਾ ਮਤਲਬ ਸਾਥ, ਉਹਦਾ ਸਾਥ ਨਹੀਂ ਛੱਡਦੇ, ਉਹਦਾ ਲੜ ਨਹੀਂ ਛੱਡਦੇ, ਪੱਲਾ ਨਹੀਂ ਛੱਡਦੇ, ਅੰਤਰਾਤਮਾ ਦੀ ਆਵਾਜ਼ ਦਾ ਪੱਲਾ ਨਹੀਂ ਛੱਡਦੇ, ਭਾਣੇ ਭਾਣੇ ਵਿੱਚ ਰਹਿੰਦੇ ਨੇ। ਹਾਂਜੀ।